ਸਾਥੀਓ, ਦੇਖੋ ਉਧਰੋਂ ਗੰਨਾ ਪੀੜ ਕੇ ਜਿਹੜਾ ਰਸ ਆ ਉਹ ਆ ਰਿਹਾ ਹੈਗਾ। ਇਹਦੇ ਵਿੱਚੋਂ ਆ ਕੇ ਦੇਖੋ ਇਸ ਤਰ੍ਹਾਂ ਪਹਿਲਾਂ ਥੋੜ੍ਹਾ ਗਰਮ, ਜਿੱਧਰ ਘੱਟ ਸੇਕ ਹੁੰਦਾ ਉੱਧਰੋਂ, ਤੇ ਫਿਰ ਇਹ ਜ਼ਿਆਦਾ ਜਦੋਂ ਗਰਮ ਹੋ ਜਾਂਦਾ ਤੇ ਇੱਧਰ ਜਿਵੇਂ ਚਾਹਣੀ ਹੈ ਜਿਹੜੀ ਉਹ ਬਣਦੀ ਹੈ, ਤੇ ਦੇਖ ਲਓ, ਤੇ ਉਹਦੇ ਨਾਲ ਨਾਲ ਫਿਰ ਇੱਥੇ ਆ ਕੇ ਜਿਹੜਾ ਗੁੜ ਹੈ ਉਹ ਬਣ ਜਾਂਦਾ। ਤੇ ਇਸ ਤਰ੍ਹਾਂ ਚੱਕ ਕੇ ਜਿਹੜਾ ਗੁੜ ਹੈ ਉਹ ਬਣਾਇਆ ਜਾਂਦਾ ਹੈਗਾ। ਆਹ ਦੇਖੋ, ਇਹ ਗੁੜ ਬਣ ਰਿਹਾ ਹੈਗਾ, ਕਿਉਂਕਿ ਇਹ ਬਿਲਕੁਲ ਦੇਸੀ ਤਰੀਕੇ ਨਾਲ ਜੋ ਪੁਰਾਤਨ ਪਹਿਲਾਂ ਤੋਂ ਚੱਲਦਾ ਹੁੰਦਾ ਸੀਗਾ, ਉਸੇ ਤਰ੍ਹਾਂ ਜਿਹੜਾ ਗੁੜ ਹੈ ਉਹ ਬਣਾਇਆ ਜਾ ਰਿਹਾ। ਨਹੀਂ ਤਾਂ ਅੱਜ ਕੱਲ੍ਹ ਬਹੁਤ ਕੁਛ ਕੈਮੀਕਲ ਪਾ ਕੇ, ਚੀਨੀ ਪਾ ਕੇ ਉਹ ਜਿਹੜਾ ਗੁੜ ਹੈ ਉਹ ਤਿਆਰ ਕੀਤਾ ਜਾਂਦਾ, ਪਰ ਇੱਥੇ ਫਿਰ ਵੀ ਪੂਰਾ ਪੁਰਾਤਨ ਤਰੀਕੇ ਨਾਲ ਜਿਹੜਾ ਗੁੜ ਹੈ ਉਹ ਬਣਾਇਆ ਜਾ ਰਿਹਾ। ਆਹ ਦੇਖੋ, ਇਹ ਚਾਹਣੀ ਹੈ ਉਬਾਲੇ 'ਤੇ ਆ ਰਹੀ ਹੈ। ਉਸ ਤੋਂ ਬਾਅਦ ਦੁਬਾਰਾ ਇੱਧਰ ਫਿਰ ਗੁੜ ਨਿਕਲਦਾ ਹੈਗਾ। ਉਹ ਦੇਖੋ ਗੁੜ, ਉਹ ਦੇਖੋ ਗੁੜ ਤਿਆਰ ਹੋ ਗਿਆ।